ਦਰਬਾਰ ਦੇ।
ਅਜੀ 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 ਬਾਬਾ ਜੀ।
ਉਹ ਤੇਰੀ ਪੌਣ ਮਾਰਦੀ ਗੇੜੇ ਤੈਨੂੰ ਰੋਕਣ ਵਾਲੇ ਕਿਹੜੇ?
ਤੇਰੀ ਪੌਣ ਮਾਰਦੀ ਗੇੜੇ ਤੈਨੂੰ ਰੋਕਣ ਵਾਲੇ,
ਤੇਰੀ ਪੌਣ ਮਾਰਦੀ ਗੇੜੇ ਤੈਨੂੰ ਰੋਕਣ ਵਾਲੇ ਕਿਹੜੇ?
ਤੇਰੀ ਪੌਣ ਮਾਰਦੀ ਗੇੜੇ ਤੈਨੂੰ ਰੋਕਣ ਵਾਲੇ ਕਿਹੜੇ?
ਕਿੰਨੇ ਹੋ ਜਾਓ ਭਾਵੇਂ ਨੇੜੇ ਖੇਡੇ ਵਿੱਚ ਦਰਬਾਰ ਦੇ।
ਮੰਗਾ ਪੀਰਾਂ ਦੀ ਖੇਡੇ,
ਉਹ ਮੰਗਾ ਪੀਰਾਂ ਦੀ ਖੇਡੇ ਵਿੱਚ ਦਰਬਾਰ ਦੇ, ਮੰਗਾ ਪੀਰਾਂ ਦੀ ਖੇਡੇ ਵਿੱਚ ਦਰਬਾਰ ਦੇ। ਉਹ ਤੇਰੇ ਨਾਲ ਸ਼ੌਂਕ ਚੱਲੇ ਬਈ ਚੱਲੇ ਦੀ ਬੱਲੇ ਬੱਲੇ।
ਤੇਰੇ ਨਾਲ ਸ਼ੌਂਕ ਚੱਲੇ ਬਈ ਚੱਲੇ ਦੀ ਬੱਲੇ ਬੱਲੇ।
ਤੇਰੇ ਨਾਲ ਸ਼ੌਂਕ ਚੱਲੇ ਬਈ ਚੱਲੇ ਦੀ ਬੱਲੇ ਬੱਲੇ।
ਤੇਰੇ ਨਾਲ ਸ਼ੌਂਕ ਚੱਲੇ ਬਈ ਚੱਲੇ ਦੀ ਬੱਲੇ ਬੱਲੇ।
ਤੇਰੀ ਹੋ ਗਈ ਬੱਲੇ ਬੱਲੇ ਖੇਡੇ ਵਿੱਚ ਦਰਬਾਰ ਦੇ।
ਮੰਗਾ ਪੀਰਾਂ ਦੀ ਖੇਡੇ,
ਮੰਗਾ ਪੀਰਾਂ ਦੀ ਖੇਡੇ ਵਿੱਚ ਦਰਬਾਰ ਦੇ।
ਮੰਗਾ ਪੀਰਾਂ ਦੀ ਖੇਡੇ ਵਿੱਚ ਦਰਬਾਰ
ਉਹ ਮੰਗਾ ਪੀਰਾਂ ਦੀ ਖੇਡੇ ਵਿੱਚ ਦਰਬਾਰ ਦੇ।
ਵਾਹ ਜੀ ਵਾਹ।
ਬੋਲ ਬਾਬਾ ਦਾ ਸੱਚੇ ਦਰਬਾਰ ਕੀ ਫਿਰ ਕੇ ਮੇਰੇ ਕੋਟਲੇ ਵਾਲੇ ਬਾਪੂ ਦੀ ਮਾਂ ਮਸਾਲੀ ਰਾਣੀ ਦੀ
ਜੈ। ਜੈ।
ਸਦਾ ਹੀ ਜੈ।
ਫਿਰ ਕੇ ਮਾਂ ਸ਼ਾਮਪੁਰ ਰਾਣੀ ਦੀ
ਸਦਾ ਹੀ
ਜੈ।
ਫਿਰ ਕੇ ਮੇਰੇ ਗੱਦੀ ਵਾਲੇ ਬਜ਼ੁਰਗਾਂ ਦੀ ਫਿਰ ਕੇ ਮੇਰੇ ਗੁਰੂ ਸਾਈਂ ਦੀ
ਸਦਾ ਹੀ। ਸਦਾ ਹੀ।
ਜੈ।
ਫਿਰ ਕੇ ਮੇਰੇ ਮਾਤਾ ਪਿਤਾ ਦੀ
ਸਦਾ ਹੀ।
ਬਾਬਾ।
ਫਿਰ ਕੇ ਲਾਲਾ ਵਾਲੇ ਪੀਰ ਦੀ
ਸਦਾ ਹੀ।
ਬਾਬਾ।
ਬਾਬਾ ਭੈਰੋ ਛੜੀਏ ਦੀ ਬਾਪੂ ਖਾਨ ਢੋਡੇ ਪੀਰ ਦੀ
ਸਦਾ ਹੀ।
ਜੈ ਬਾਬਾ।
ਬਾਬਾ ਖੇਤਰਪਾਲ ਮਹਾਰਾਜ ਦੀ ਮਾਂ ਨਾਨਕਾ ਦੀ ਰਾਣੀ ਦੀ
ਜੈ।
ਸਦਾ ਹੀ।
ਜੈ।
ਮਾਂ ਕਾਲ ਕਪੜਾਲੇ ਦੀ ਰਾਣੀ ਦੀ ਬਾਬੇ ਕਾਲ ਭੈਰੋਂ ਦੀ ਬਾਬੇ ਵੀਰ ਕੁੜੀਏ ਰਾਜੇ ਦੀ ਬਾਬੇ ਮੀਆਂ ਬੰਨੇ ਦੀ ਭੈਣ ਭਾਗਣ ਜਨਨੀ ਦੀ ਫਿਰ ਕੇ ਬਾਬੇ ਪੈਸੇ ਦਾਦੂ ਦੀ ਫਿਰ ਕੇ ਬਾਬੇ ਸੱਜਤ ਕਲਗਿਆ ਦੀ ਫਿਰ ਕੇ ਧਰਤੀ ਮਾਤਾ ਦੀ ਨੌ ਨਾਥਾਂ ਦੀ
ਸਦਾ ਹੀ ਜੈ। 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 ਸਦਾ ਹੀ ਜੈ।
ਸਦਾ ਹੀ।
ਜੈ ਬਾਬਾ।
ਚੁਰਾਸੀ ਸਿੱਧਾਂ ਦੀ ਬਵੰਜਾ ਵੀਰਾਂ ਦੀ
ਸਦਾ ਹੀ।
ਜੈ ਬਾਬਾ।
ਢਾਈ ਕਲੰਦਰਾਂ ਦੀ ਬਾਈ ਸੌ ਖਵਾਜਾ ਦੀ ਤੇਈ ਸੌ ਕੁਤਬ ਦੀ ਚੌਵੀ ਹਜ਼ਾਰ ਪੀਰ ਪੈਗੰਬਰ ਦੀ ਤੇਤੀ ਕਰੋੜ ਦੇ ਦੇਵਤੇ ਦੀ,
ਜੈ ਬਾਬਾ। ਸਦਾ ਹੀ ਜੈ। ਸਦਾ ਹੀ ਜੈ। ਸਦਾ ਹੀ ਜੈ।
ਸਦਾ ਹੀ ਜੈ।
ਰੱਬ ਵਰਗੇ ਸਾਜਿਆਂ ਨਵਾਜਿਆਂ ਦੀ, ਮੇਰੇ ਵਰਗੀ ਸਾਧ ਸੰਗਤ ਦੀ, ਫਿਰ ਕਾ ਮੇਰੇ ਨਗਰ ਖੇੜੇ ਦੀ, ਫਿਰ ਕਾ ਪਹੁੰਚੇ ਫਕੀਰਾਂ ਦੀ, ਫਿਰ ਕਾ ਬਾਬੂ ਕੁਮਾਰ ਦਾਸ ਦਰਬਾਰ ਦੀ, ਬਾਬੂ ਫਕੀਰੀਆ ਦੀ, ਹੀਰਾ ਝਾੜੀ ਵਾਲੇ ਸੰਤਾਂ ਦੀ, ਫਿਰ ਕਾ ਸ਼ੇਖੂ ਵਾਲੇ ਸੰਤਾਂ ਦੀ, ਫਿਰ ਕਾ ਬੋਲੇ ਵਾਲੇ ਸੰਤਾਂ ਦੀ, ਮੇਰੇ ਜੀਤੇ ਵਾਲੇ ਸਰਕਾਰਾਂ ਦੀ, ਮੇਰੀਆਂ ਨਕੋਦਰਾਂ ਵਾਲੇ ਸਰਕਾਰਾਂ ਦੀ, ਫਿਰ ਕਾ ਧੰਨ ਬਾਬਾ ਧਿਆਨ ਦਾਸ ਮਹਾਰਾਜ ਦੀ, ਸਭਾ ਕ੍ਰਿਸ਼ਨ ਦਾਸ ਮਹਾਰਾਜ ਦੀ, ਮੇਰੇ ਕੁਟੀਆ ਸੋਨਗਰੀ ਮਹਾਰਾਜ ਦੀ, ਫਿਰ ਬਾਬਾ ਰਾਮਦਾਸ ਮਹਾਰਾਜ ਦੀ, ਬਾਬਾ ਦਿਆਲ ਦਾਸ ਮਹਾਰਾਜ ਦੀ, ਫਿਰ ਕਾ ਵਿਦਿਆ ਮਾਤਾ ਦੀ, ਫਿਰ ਕਾ ਮੇਰੇ ਗੁਰੂ ਸਾਈਂ ਦੀ, ਫਿਰ ਕਾ ਮੇਰੇ ਗੁਰੂ ਸਾਈਂ ਦੀ, ਸਮਾਜ ਭਾਈ ਵਾਲੇ ਬਜ਼ੁਰਗਾਂ ਦੀ, ਰਲੀ ਭਾਈ ਵਾਲੇ ਬਜ਼ੁਰਗਾਂ ਦੀ, ਤਲਵੰਡੀ ਭਾਈ ਵਾਲੇ ਬਜ਼ੁਰਗਾਂ ਦੀ, ਫਿਰ ਕਾ ਸ੍ਰੀ ਵਾਲੇ ਬਜ਼ੁਰਗਾਂ ਦੀ, ਫਿਰ ਕਾ ਮੇਰੇ ਬੁੱਢ ਸ਼੍ਰੀ ਵਾਲੇ ਬਦਾਮ ਦੀ, ਫਿਰ ਕਾ ਮੇਰੇ ਕੋਣੀ ਵਾਲੇ ਸਾਧ ਦੀ, ਫਿਰ ਕਾ ਮਗੋਈ।
ਸਦਾ ਹੀ ਜੈ। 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 ਜੈ ਬਾਬਾ। ਜੈ ਬਾਬਾ। ਜੈ ਬਾਬਾ। ਜੈ ਬਾਬਾ। ਸਦਾ ਹੀ ਜੈ। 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 ਸਦਾ ਹੀ ਜੈ।
ਉਹ ਕੀ ਗੁਰ ਲੱਗ ਕੇ ਕੱਚੇ ਵੀ ਬਈ ਦਰਬਾਰ ਦੇ,
ਕੀ ਗੁਰ ਲੱਗ ਕੇ ਕੱਚੇ ਵੀ ਦਰਬਾਰ ਦੇ,
ਉਹ ਕੀ ਗੁਰ ਲੱਗ ਕੇ ਕੱਚੇ ਵੀ ਬਈ ਦਰਬਾਰ ਦੇ,
ਕੀ ਗੁਰ ਲੱਗ ਕੇ ਕੱਚੇ ਵੀ ਦਰਬਾਰ ਦੇ,
ਉਹ ਨਾ ਸ਼ਾਂਤ ਫੱਬੇ ਫੱਬੇ ਵੀ ਬਈ ਦਰਬਾਰ ਦੇ।
ਬੋਲ ਬਾਬਾ ਸੱਚੇ ਦਰਬਾਰ ਕੀ ਹੱਕ ਮੇਰੇ ਬਾਪੂ ਦਾ ਕੀ।
ਜੈ। ਜੈ।
ਅੱਜ ਜਿਹੜਾ ਇਹਦਾ ਟਾਈਮ ਜਿੰਨੀ ਸੰਗਤ ਮੇਰੇ ਮਾਲਕ ਦੀ ਕਚਹਿਰੀ ਵਿੱਚ ਬੈਠੀ ਆ, ਕਹਿੰਦਾ ਬਾਬਾ ਚੌਂਕੀ ਸਭ ਦੀ ਮਨਜ਼ੂਰ।
ਧੰਨਵਾਦ।
ਮੇਰਾ ਮਾਲਕ ਕੀ ਕਹਿੰਦਾ? ਦੁੱਧ ਵੱਲ ਦੁੱਧ ਤੇ ਪੁੱਤ ਵੱਲ ਪੁੱਤ। ਕਿਹਨੂੰ? ਜਿਹਨੇ ਖਸਮ ਸਾਈਂ ਦਾ ਸਿਦਕ ਯਕੀਨ ਤੇ ਭਰੋਸਾ, ਜੋ ਸਿਦਕ ਨਾਲ ਯਕੀਨ ਨਾਲ ਭਰੋਸੇ ਨਾਲ ਆਇਆ, ਕਹਿੰਦਾ ਬਾਬਾ ਐਂ ਤਰ ਗਿਆ ਜਿਵੇਂ ਪਾਣੀ ਦੇ ਗਲਾਸ ਦਾ ਫਲ ਤਰ ਜਾਂਦਾ। ਬਾਬਾ ਕਹਿੰਦਾ ਇੱਧਰ ਦੀਵਾਨ ਤੇ ਚੋਰ ਦਾ ਵੀ ਭਲਾ ਤੇ ਸਾਧ ਦਾ ਵੀ ਭਲਾ। ਜਿੱਥੇ ਤੱਕ ਮੇਰੇ ਬਾਬੇ ਦੀ ਨੌਬਤ ਦੀ ਆਵਾਜ਼ ਗਈ, ਕਹਿੰਦਾ ਜਾ ਬਾਬਾ, ਮੇਰੇ ਬਾਬੇ ਨਾਨਕ ਨੇ ਧਰਤੀ ਸੁੱਚੀ ਕਰਤੀ। ਫਿਰ ਕਿਹਾ ਮੇਰੇ ਗੁਰੂ ਸਾਈਂ ਦੀ ਜਿੰਨੀ ਸੰਗਤ ਤੁਹਾਡਾ ਕੋਟ ਕੋਟ ਧੰਨਵਾਦ। ਸਭ ਨੂੰ ਜੀ ਆਇਆਂ ਨੂੰ। ਅਗਰ ਪੁੱਛ ਮਿਲੇ ਮਿਲੇ ਜੋ ਜੀ ਭਾਵਨਾ ਦਾ ਫਲ ਲੈ ਕੇ ਜਾਊਗਾ। ਹੈ ਕਿ ਮੈਂ ਸ਼ਾਮ ਗੁਰੂ ਰਾਣੀ ਦੀ, ਗੁਰੂ ਵਾਲਮੀਕ ਸਵਾਮੀ ਮਹਾਰਾਜ ਦੀ, ਗੁਰੂ ਗਿਆਨਦਾਸ ਮਹਾਰਾਜ ਦੀ, ਜੋ ਗੁਰੂ ਪੂਰਨਦਾਸ ਮਹਾਰਾਜ ਦੀ, ਸਤਿਗੁਰੂ ਬਹਿਰਦਾਸ ਮਹਾਰਾਜ ਦੀ।
ਸਦਾ ਹੀ।
ਫਿਰ ਕਿਆ ਸੁਣਿਆ ਹੋਵੇ।
ਉਹ ਤੇਰੀ ਭੰਗੜੇ ਹਾਕੀ ਆਵੇ, ਤੇਰੀ ਭੰਗੜੇ ਹਾਕੀ ਆਵੇ, ਕਮਲੀ ਕਵਿਤਾ ਯਾਦ ਤੇਰੀ ਆਉਂਦੀ, ਯਾਦ ਤੇਰੀ ਆਉਂਦੀ।
ਆ ਤੇਰੀ ਭੰਗੜੇ ਹਾਕੀ ਆਵੇ, ਕਮਲੀ ਕਵਿਤਾ ਯਾਦ ਤੇਰੀ ਆਉਂਦੀ, ਯਾਦ ਤੇਰੀ ਆਉਂਦੀ।
ਚਲੋ ਭਾਈ, ਘਰ ਵਾਲੇ ਵਾਸਤੇ ਬਚਣਾ ਭਾਈ, ਘਰ ਵਾਲੇ ਆ ਜਾਓ।
ਚਲੋ ਬਈ, ਘਰ ਵਾਲੇ ਸਾਰੇ
ਲਓ ਥੋੜਾ ਸਾਈਡ ਤੇ ਕੋਈ
ਉੱਠੋ ਜੀ। ਘਰ ਦੇ ਮੈਂਬਰ ਜਿੰਨੇ ਹੈਗੇ ਆ, ਸੁੱਖੇ ਉੱਠ ਖੜੇ ਕਰ ਨਾਲ ਦੀ ਨਾਲ।
ਸਾਰੇ ਇੱਕ ਇਕੱਠੇ ਹੋ ਜਾਓ ਭਾਈ। ਖੂਨੋਂ ਖਾਣ ਵਾਲੇ ਤੇ ਹੁਣ ਖੂਨ ਤੋਂ ਕੱਢੋ ਸਾਰਾ ਉਹਦਾ।
ਬਸ ਇੱਥੇ ਖੜ ਜਾ।
ਹੁਣ ਟੁੱਟ ਵੀ ਸਕਦਾ। ਜਿਹੜੇ ਹਰਾਮ ਦੇ ਵੀ ਹੁੰਦੇ, ਟਿਕਦੇ ਨਹੀਂ ਹੁੰਦੇ ਉਹ। ਕਹਿ ਬੱਚਾ
ਉਹ ਤੇਰੀ ਭੰਗੜੇ ਹਾਜੀ ਆਵੇ, ਤੇਰੀ ਭੰਗੜੇ ਹਾਜੀ ਆਵੇ।
ਹੋਰ ਕਾਲ ਕਾਲ ਕੁੜੀ ਦੋਨੇ, ਹੋਰ ਕੋਈ ਨਹੀਂ।
ਉਹ ਕਹਿੰਦੇ ਵੀਰ ਪੁਰੀਆ ਰਾਜਾ ਲੋਰੀ ਦੇ ਵਿਆਹ ਤੈਨੂੰ ਵੇ, ਲੋਰੀ ਦੇ ਵਿਆਹ ਤੈਨੂੰ।
ਆ ਕਹਿੰਦੇ ਵੀਰ ਕੁੜੀਆਂ ਰਾਜਾ ਲੋਰੀ ਦੇ ਵਿਆਹ ਤੈਨੂੰ, ਮੈਂ ਲੋਰੀ ਦੇ ਵਿਆਹ ਤੈਨੂੰ।
ਉਹ ਕਹਿੰਦੇ ਵੀਰ ਪੁਰੀਆ ਰਾਜਾ ਲੋਰੀ ਦੇ ਵਿਆਹ ਤੈਨੂੰ ਵੇ, ਲੋਰੀ ਦੇ ਵਿਆਹ ਤੈਨੂੰ।
ਉਹ ਕਹਿੰਦੇ ਵੀਰ ਕੁੜੀਆਂ ਰਾਜਾ ਲੋਰੀ ਦੇ ਵਿਆਹ ਤੈਨੂੰ, ਮੈਂ ਲੋਰੀ ਦੇ ਵਿਆਹ ਤੈਨੂੰ।
ਉਹ ਤੇਰੇ ਨਾਲ ਕਣਕ ਬੱਲੇ, ਜਿਹੜੀ ਬੂਟੀ ਮਾਰ ਕੇ ਹੱਲੇ, ਤੇਰੀ ਹੋ ਗਈ ਬੱਲੇ ਬੱਲੇ, ਲੋਰੀ ਦੇ ਵਿਆਹ ਤੈਨੂੰ ਵੇ, ਲੋਰੀ ਦੇ ਵਿਆਹ ਤੈਨੂੰ।
ਉਹ ਕਹਿੰਦੇ ਵੀਰ ਕੁੜੀਆਂ ਰਾਜਾ ਲੋਰੀ ਦੇ ਵਿਆਹ ਤੈਨੂੰ, ਮੈਂ ਲੋਰੀ ਦੇ ਵਿਆਹ ਤੈਨੂੰ।
ਉਹ ਕਹਿੰਦੇ ਵੀਰ ਪੁਰੀਆ ਰਾਜਾ ਲੋਰੀ ਦੇ ਵਿਆਹ ਤੈਨੂੰ ਵੇ, ਲੋਰੀ ਦੇ ਵਿਆਹ ਤੈਨੂੰ।
ਬੋਲ ਬਾਬਾ ਸੱਚੇ ਦਰਬਾਰ ਕੀ।
ਸਦਾ।
ਸਭ ਤੋਂ ਪਹਿਲਾਂ ਪੁੱਤ ਜਿਹੜਾ ਬਾਬੇ ਦਾ ਦੀਵਾਨ ਕਰਾਤਾ, ਬਾਬੇ ਦਾ ਲੰਗਰ ਪਾਣੀ ਲਾਤਾ, ਮੇਰੇ ਮਾਲਕ ਨੇ ਮਨਜ਼ੂਰ ਕਰ ਲਿਆ ਪੁੱਤ ਓਏ। ਇੱਥੇ ਦਸ ਗੁਣਾ ਹਰਾ ਹੋ ਗਿਆ, ਮੇਰੇ ਖਸਮ ਦੀ ਕਚਹਿਰੀ ਵਿੱਚ ਸੱਤਰ ਗੁਣਾ ਹਰਾ ਹੋ ਗਿਆ। ਦਾਣੇ ਦਾਣੇ ਤੇ ਮੋਹਰ ਲੱਗੀ ਪੁੱਤਰ। ਜਿਹਨੇ ਲੰਗਰ ਬਣਾਤਾ ਉਹ ਵੀ ਤਰ ਗਿਆ, ਜਿਹਨੇ ਛਕਾਤਾ ਉਹ ਵੀ ਤਰ ਗਿਆ, ਜਿਹੜਾ ਛਕ ਗਿਆ ਉਹ ਵੀ ਤਰ ਗਿਆ। ਫਿਰ ਕਹ ਮੇਰੇ ਬਾਬੇ ਨਾਨਕ ਦੀ ਕਹਿ ਸੁਣਾ ਓਏ।
ਸਦਾ।
ਉਹ ਤੇਰਾ ਪ੍ਰੀਆ ਪਿੰਡ ਹਵਾਲੇ ਲਾਉਣਾ ਹੱਕ ਸੱਚ ਦੇ ਨਾਲੇ, ਬਾਬਾ ਰਾਜਾ ਵਾਲੇ ਹਾਰੇ, ਲੋਰੀ ਦੇ ਵਿਆਹ ਤੈਨੂੰ ਵੇ, ਲੋਰੀ ਦੇ ਵਿਆਹ ਤੈਨੂੰ।
ਉਹ ਕਹਿੰਦੇ ਵੀਰ ਕੁੜੀਆਂ ਰਾਜਾ ਲੋਰੀ ਦੇ ਵਿਆਹ ਤੈਨੂੰ, ਮੈਂ ਲੋਰੀ ਦੇ ਵਿਆਹ ਤੈਨੂੰ।
ਕਹਿੰਦੇ ਵੀਰ ਪੁਰੀਆ ਰਾਜਾ ਲੋਰੀ ਦੇ ਵਿਆਹ ਤੈਨੂੰ ਮੈਂ ਲੋਰੀ ਦੇ ਵਿਆਹ ਤੈਨੂੰ।
ਘਰ 'ਚ ਪਰੇਸ਼ਾਨੀ ਬਹੁਤ ਆਈ ਪਈ ਛੋਟੇ ਭਾਈ।
ਹਾਂਜੀ।
ਬੋਲੋ।
ਹਾਂਜੀ ਹਾਂਜੀ।
ਹੈ?
ਆਈ ਆਈ ਪਈ।
ਖਾਂਦਾ ਨੂੰ ਖਾਣ ਤੇ ਪੀਂਦਿਆਂ ਨੂੰ ਪੀਣ ਨਹੀਂ।
ਹਾਂਜੀ।
ਬੋਲੋ।
ਹਾਂਜੀ।
ਕਹਿੰਦਾ ਬਾਬਾ ਕਾਫੀ ਮਹੀਨੇ ਹੋਏ ਘਰੇ ਰੌਣਕ ਵੇਖੀ ਨਹੀਂ।
ਨਹੀਂ ਜੀ।
ਬੋਲੋ।
ਨਹੀਂ ਵੇ।
ਨਹੀਂ ਵੇਖੀ।
ਨਾ ਪੈਸਾ ਵੇਖਿਆ, ਵੇਖਿਆ ਕੀ ਜੈਮ ਦਾ ਤੇ ਪਰੇਸ਼ਾਨੀਆਂ।
ਨਹੀਂ ਜੀ। ਹਾਂਜੀ।
ਬੋਲੋ ਵੀਰੇ।
ਹਾਂਜੀ।
ਹੈ?
ਹਾਂਜੀ ਹਾਂਜੀ, ਐਵੇਂ ਹੀ ਹੈ।
ਫਿਰ ਲੜ ਲੱਗ ਗਿਆ ਮੇਰਾ ਬਾਪੂ ਦੇ ਤੇ ਪੈਸਾ ਆਇਆ ਵਾਲੀ ਲਾਸ਼ ਦੇ ਚਪੇੜ ਵੱਜਣ ਦੇ। ਬੋਲੋ।
ਠੀਕ।
ਆਈ ਆਇਆ ਧਾਰੇ ਫੜਿਆ।
ਹਾਂਜੀ।
ਹੈਲੋ।
ਹਾਂਜੀ ਹਾਂਜੀ।
ਪਹਿਲਾਂ ਧਾਰੇ ਵੀ ਨਹੀਂ ਮਿਲਦੇ ਸੀ, ਬਾਬੇ ਜੋਗੇ ਮਿਲ ਗਏ।
ਹਾਂਜੀ।
ਮਿਲ ਗਈ।
ਹੈ?
ਮਿਲ ਗਈ।
ਦੋ ਪੰਜੇ ਖੇਡੇ ਆ, ਦੋ ਪੰਜੇ।
ਹਾਂਜੀ।
ਹਾਂਜੀ ਹਾਂਜੀ।
ਹੈ?
ਹਾਂਜੀ।
ਕਹਿ ਬੋਲਾ ਫਿਰ ਨਹੀਂ।
ਉਹ ਤੇਰਾ ਚਿੱਟਾ ਮੋਗਾ ਲਾਵਾਂ, ਤੈਨੂੰ ਸਿਆਲ ਬਣਾਵਾਂ, ਤੇਰੇ ਹਾਰ ਫੁੱਲਾਂ ਦੇ ਪਾਵਾਂ, ਲੋਰੀ ਦੇ ਜਾ ਤੈਨੂੰ ਮੈਂ ਲੋਰੀ ਦੇ ਜਾ ਤੈਨੂੰ।
ਉਹ ਖੇਡੇ ਵੀਰ ਕੁੜੀਆਂ ਰਾਜਾ ਲੋਰੀ ਦੇ ਜਾ ਤੈਨੂੰ ਮੈਂ ਲੋਰੀ ਦੇ ਜਾ ਤੈਨੂੰ।
ਤੇਰਾ ਵੀਰ ਕੁੜੀਆਂ ਰਾਜਾ ਲੋਰੀ ਦੇ ਜਾ ਤੈਨੂੰ ਮੈਂ ਲੋਰੀ ਦੇ ਜਾ
ਜਦੋਂ ਦੇ ਆਇਆ ਤੁਹਾਨੂੰ ਕੋਈ ਗੱਲ ਨਹੀਂ ਪੁੱਛੀ ਕਿ ਗੱਲ ਕੀਤੀ ਵੀ ਘਰ ਬਾਰੇ।
ਨਹੀਂ ਜੀ।
ਹੈ?
ਨਹੀਂ।
ਚੀਜ਼ਾਂ ਤਿੰਨ ਫਿਰ ਤੁਸੀਂ ਕਿੱਦਾਂ ਖੇਡਦਾ ਪਈਆਂ ਕਰੀ ਐਂ ਕਰਕੇ। ਮੈਨੂੰ ਇੱਕ ਗੱਲ ਦੱਸੋ, ਆਹ ਕਮਰਾ ਤੋਂ ਪਰਲੇ ਪਾਸੇ ਡਰ ਲੱਗਦਾ?
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਕਮਰਾ ਤੋਂ ਪਰਲੇ ਪਾਸੇ ਡਰ ਲੱਗਦਾ?
ਹਾਂਜੀ ਹਾਂਜੀ।
ਹਾਂਜੀ।
ਹੈ?
ਹਾਂਜੀ।
ਜਿਹੜੀ ਉਹ ਪਰੇ ਕਝੋਲ ਜਦੋਂ ਡਰ ਲੱਗਦਾ?
ਹਾਂਜੀ।
ਲੱਗਦਾ ਜੀ।
ਕਿਉਂ ਬੀਬੀ?
ਲੱਗਦਾ ਜੀ।
ਉਸੇ ਨੂੰ ਲੱਗਦਾ ਡਰ?
ਨਹੀਂ, ਇੱਧਰੋਂ ਬਾਹਲਾ ਲੱਗਦਾ, ਇੱਧਰੋਂ ਬਾਹਲਾ।
ਹੈ? ਆਏ ਫਰਕਾ ਹੋਇਆ ਪਿਆ, ਚੀਜ਼ਾਂ ਉੱਥੇ ਜਾ ਕੇ ਰੈਸਟ ਕਰ ਦੇਣਾ ਸੀ।
ਅੱਛਾ। ਉਹ ਤਾਂ ਪਹਿਲਾਂ ਹੀ ਡਰਦੀ ਵੜਦੀ ਸੀ।
ਹੁਣ ਨਹੀਂ ਡਰਨ ਦੀ ਲੋੜ ਬੀਬੀ। ਆਏ ਪਏ ਹੁੰਦੇ ਇਸ ਪਾਸੇ ਝਟਕਾ ਵੱਜਦਾ ਸੀ ਨਾ।
ਹਾਂ, ਨਹੀਂ, ਇਸ ਪਾਸੇ ਵੱਜਦਾ ਸੀ ਜ਼ਿਆਦੇ, ਜ਼ਿਆਦੇ ਤਾਂ ਇੱਥੋਂ ਗਾਲੀ ਐ ਫੜਦੇ ਸੀ ਐ।
ਗਾਲ ਹੀ ਫੜਦੀ ਜ਼ਿਆਦਾ ਤਾਂ।
ਹਾਂ, ਆਹ ਚੀਜ਼ ਇੱਥੋਂ ਐਂ ਫੜਦੇ ਸੀ ਬਸ।
ਚੀਜ਼ਾਂ ਤਿੰਨ ਸੀਗੀਆਂ।
ਅੱਛਾ ਜੀ।
ਹੈ? ਹੁਣ ਵਡਿਆਈ ਬਾਬੇ ਨਾਨਕ ਦੀ ਆ, ਤਿੰਨੇ ਤੁਹਾਡੀ ਸ਼ਰਟ ਚ ਐਸ ਤਿੰਨੇ ਤੁਹਾਡੇ
ਠੀਕ।
ਧੰਨਵਾਦ ਬਾਈ।
ਤਿੰਨੇ ਇਹ ਸ਼ਰਟ ਚ ਹੈ।
ਠੀਕ ਹੈ।
ਚੂਸਦੇ ਫੜ ਕੇ।
ਬਾਬਾ ਰਾਜ ਕਹਿੰਦੇ ਮੈਨੂੰ ਵੱਡੇ ਵੱਡੇ ਜੂਸ ਤੇ ਜਿਹੜਾ ਬਚ ਗਿਆ ਉਹਨੂੰ ਮੁੱਚ ਨਿਚੋੜਤਾ ਮੈਂ।
ਤਾਂ ਹੀ ਚੂਸਦੇ ਫੜ ਕੇ।
ਹਾਂ ਬਾਬਾ।
ਹੈ? ਕਹਿ ਬੋਲੇਗਾ।
ਉਹ ਪੁੱਠੇ ਗੇਰਾਂ ਦੇ, ਪੁੱਠੇ ਗੇਰਾਂ ਦੇ, ਪੁੱਠੇ ਗੇਰਾਂ ਦੇ ਬੁਲਟ ਵਾਂਗੂ ਦਬਦਾ ਨਹੀਂ ਸਾਡਾ ਬਾਬਾ ਬੰਦਾ ਪੰਬ ਬੱਲਿਆ।
ਉਹ ਪੁੱਠੇ ਘਰਾਂ ਦੇ ਬੁਲਟ ਵਾਂਗੂ ਦਬਦਾ ਨਹੀਂ ਸਾਡਾ ਬਾਬਾ ਬੰਦਾ ਬੰਬ ਬੱਲਿਆ।
ਪੁੱਠੇ ਗੇਰਾਂ ਦੇ ਬੁਲਟ ਵਾਂਗੂ ਦਬਦਾ ਨਹੀਂ ਸਾਡਾ ਬਾਬਾ ਬੰਦਾ ਪੰਬ ਬੱਲਿਆ।
ਇੱਕ ਗੱਲ ਦੱਸਾਂ, ਸੱਚੀ ਜਮਾ ਤੇਰੇ ਚੀਜ਼ਾਂ ਇਹਨਾਂ ਭੈਣਾਂ ਸੀ, ਮੇਰੀ ਜ਼ਿੰਦਗੀ ਉਲਟ ਪੁਲਟ ਕਰਤੀ ਇਹਨਾਂ ਨੇ।
ਬਹੁਤ ਭੈੜੀਆਂ ਸੀ, ਇਹ ਤਾਂ ਮੈਨੂੰ ਪਤਾ ਜੀ।
ਰਾਜਗਲ ਬੜਿਆ ਹੋਰ ਸੀ ਨਿਕਲੂਗਾ ਹੋਰ ਇੱਥੋਂ। ਬਾਬੇ ਦੇ ਹੱਥ ਕਰਕੇ ਗਈਆਂ, ਪਰ ਮੇਰਾ ਜੱਫਾ ਪਾਉਣਾ ਜ਼ਰੂਰੀ ਸੀ ਇਹਨਾਂ ਨੂੰ। ਇੱਥੇ ਆਈਆਂ ਸੀਗੀਆਂ, ਜਦੋਂ ਕਸਰੇ ਦਾ ਛਿੱਟਾ ਮਾਰਿਆ, ਉਸ ਕਮਰੇ 'ਚ ਵੜ ਗਈਆਂ ਸੀ। ਇੱਕ ਵਾਰੀ ਮੈਂ ਇੱਥੇ ਬੈਠਣਾ ਰਹੋ, ਹੁਣ ਖਿੱਚੀਆਂ। ਬੇਫਿਕਰ ਹੋ ਕੇ ਸੌਂ ਜਾਓ, ਜਿੱਥੇ ਮਰਜ਼ੀ ਤੁਰੇ ਫਿਰਿਓ, ਕਿਸੇ ਚੀਜ਼ ਦੀ ਪਰੇਸ਼ਾਨੀ ਨਹੀਂ ਆਉਣੀ।
ਠੀਕ ਹੈ।
ਠੀਕ ਹੈ?
ਠੀਕ ਹੈ।
ਤੁਹਾਨੂੰ ਦਿਨ ਦਿੱਤੇ ਸੀਗੇ ਪੰਦਰਾਂ, ਪੰਦਰਾਂ ਦਿਨ ਲੱਗੇ ਮੁੜ ਆਉਣਗੇ ਤੇਰੇ ਜਿਹੜੇ ਅੱਜ ਲਾਏ।
ਹਾਂਜੀ।
ਠੀਕ ਹੈ?
ਹਾਂਜੀ।
ਪੰਦਰਾਂ ਦਿਨਾਂ ਜਿਹੜੇ ਅੱਜ ਲਾਏ ਆ, ਆਪਦੀ ਕਮਾਈ ਤੇ ਮੁੜ ਆਉਣਗੇ ਪੰਦਰਾਂ ਦਿਨਾਂ 'ਚ।
ਠੀਕ ਹੈ।
ਠੀਕ ਹੈ ਜੀ।
ਤੇ ਦੋ ਮਹੀਨੇ ਦੇ ਵਿੱਚ ਕਹਿੰਦਾ ਬਾਬਾ ਜਿਹੜੇ ਛੇ ਮਹੀਨੇ ਵਾਲੇ ਰੰਗ ਸੀਗੇ, ਦੋ ਮਹੀਨੇ 'ਚ ਉਹੀ ਰੰਗ ਹੋਣਗੇ।
ਠੀਕ ਹੈ।
ਧੰਨਵਾਦ ਬਾਬਾ ਜੀ।
ਅੱਜ ਦਾ ਆਪਾਂ ਦੀਵਾਨ ਕੀਤਾ ਮਜਬੂਰੀ 'ਚ,
ਮੈਂ ਕਹਿੰਦਾ ਜਿਵੇਂ ਕਹੋਗੇ ਉਵੇਂ ਕਰੂੰਗਾ ਬਾਅਦ ਚ।
ਤੇ ਉਹਦੇ ਆਪਾਂ ਖੁਸ਼ੀ 'ਚ ਦੀਵਾਨ ਕਰਨਾ
ਜਿਵੇਂ ਮਰਜ਼ੀ ਤੁਸੀਂ ਕਹੋਗੇ ਉਵੇਂ
ਖੁਸ਼ੀ ਚ ਕਰਾਂਗੇ, ਗੱਜ ਵੱਜ ਕੇ ਕਰਾਂਗੇ ਵਧੀਆ।
ਹੈ।
ਕਰਾਂਗੇ। ਹਾਂ।
ਰਾਜਗਲ ਦਾ ਦੀਵਾਨ ਹੋਵੇ ਤਾਂ ਇੰਨੇ ਕੁ ਬੰਦੇ ਹੁਣ ਮੈਨੂੰ ਸਵਾਦ ਨਹੀਂ ਨਾ ਪਾਉਣ ਭਰਨ ਦਾ।
ਨਹੀਂ ਜੀ ਨਹੀਂ, ਪੂਰਾ ਕਰਾਂਗੇ
ਹਾਂ,
ਮੈਂ ਤਾਂ ਆਪ ਆਖੀ
ਭੰਡਾਰਾ
ਹਜ਼ਾਰ ਦੋ ਨਾ ਬੋਲੇ ਨਾ ਬੱਚਾ
ਜਾਂਦਾ ਜੀ।
ਸੱਤ ਵਜਣ ਬਾਬਾ ਜੀ, ਸੱਤ ਵਜਣ।
ਅੱਜ ਤਾਂ ਬਾਬਾ ਜੀ ਤੁਹਾਨੂੰ ਦੱਸਿਆ ਹੀ, ਟਾਈਮ ਪਾਸ ਹੀ ਕੀਤਾ ਅੱਜ ਤਾਂ।
ਹਾਂ।
ਟਾਈਮ ਤੋਂ ਪਾਸ ਕੋਈ ਨਹੀਂ, ਰੱਜ ਕੇ ਰੋਟੀਆਂ ਖਾਧੀਆਂ ਸੀ। ਹਾਂ, ਕਿਉਂ ਜੈਸੇ ਕਿਹੜਾ ਭੁੱਖੇ ਪਏ ਆ? ਆ ਗਈ ਸਮਝ ਗੱਲ?
ਹਾਂਜੀ।
ਸਾਰੀਆਂ ਚੀਜ਼ਾਂ ਮਰੋੜ ਤਰੋੜ ਕੇ ਮੇਰੇ ਕੋਲੇ ਆ। ਤੇਰੇ ਨਾਲ ਵਾਅਦਾ, ਮੈਂ ਜਿਵੇਂ ਮਰਜ਼ੀ ਨਿਬੜਾਂਗਾ।
ਠੀਕ ਹੈ।
ਆ ਗਈ ਸਮਝ ਗੱਲ? ਤੇ ਇੱਕ ਤੜਕੇ ਨੂੰ ਕੱਲ ਸ਼ਾਮ ਨੂੰ, ਹੁਣ ਕੀ ਟਾਈਮ ਹੋਇਆ ਫਿਰ ਓਏ?
ਦੋ ਜੀ।
ਲੈ ਕੱਲ ਨੂੰ ਦੋ ਵਜੇ ਨਿੱਕਾ ਜਿਹਾ ਪਟਾਕਾ ਪਊਗਾ ਕਿਤੇ,
ਤਿੰਨ ਵਜਣ ਵਾਲੇ ਜੀ।
ਹਾਂਜੀ।
ਨਿੱਕਾ ਜਿਹਾ ਪਟਾਕਾ ਪਊਗਾ ਤਿੰਨ ਵਜੇ ਨੂੰ ਕਿਤੇ
ਹੁਣ
ਕੱਲ ਨੂੰ।
ਕੱਲ ਨੂੰ
ਦਿਨੇ ਹੈ।
ਤੂੰ ਚੇਤਨ ਹੋ ਜਾਏਗਾ ਮਾੜਾ ਜਿਹਾ,
ਮੈਂ ਖੁੱਲ ਕੇ ਬੋਲ ਗਿਆ ਤੂੰ।
ਨੇੜੇ ਹੋ ਕੇ ਦੱਸ ਦੇ।
ਪਤਾ ਲੱਗ ਜੂ ਕਿਹੜਾ ਹਰਾਮ ਦਾ ਸ਼ੇਰ ਦੀ ਪੂਛ ਤੇ ਪੈਰ ਧਰਦਾ ਹੈ।
ਠੀਕ ਹੈ ਜੀ। ਧੰਨਵਾਦ ਬਾਬਾ ਜੀ।
ਹਾਂ।
ਤਿੰਨ ਵਜੇ ਕਿਹੜੇ ਆਪਾਂ ਤੇ ਤੇਰਾ ਫੋਨ ਨਹੀਂ ਹੋਣਾ ਚਾਹੀਦਾ ਮੈਨੂੰ ਵੀ ਆਹ ਬੰਦਾ ਆਇਆ।
ਧੰਨਵਾਦ ਬਾਬਾ ਜੀ। ਹਾਂਜੀ।
ਫੋਨ ਨਹੀਂ ਕਰਨਾ ਸਾਨੂੰ।
ਤੇਰਾ ਫੋਨ ਨਹੀਂ ਹੋਣਾ ਚਾਹੀਦਾ ਵੀ ਤੇਰਾ ਆਹ ਬੰਦਾ ਆਇਆ ਵਾ, ਪਛਾਣ ਕੇ ਇਹਨੂੰ
ਠੀਕ ਹੈ ਜੀ।
ਬੋਲ ਖਾ ਮਾੜਾ, ਬੋਲਿਆ ਨਹੀਂ ਜਾਂਦਾ ਤੇਥੋਂ।
ਠੀਕ ਹੈ ਜੀ, ਠੀਕ ਹੈ।
ਵੀ ਕੱਲ ਨੂੰ ਕਦੇ ਸਿਫਾਰਸ਼ ਲਾਈ ਜਾਵਾਂ ਉਹਨਾਂ ਦੀ ਵੀ ਆਹ ਕੰਮ ਆਇਆ।
ਹਾਂ, ਨਹੀਂ ਨਹੀਂ,
ਨਹੀਂ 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 ਜੀ, ਮੈਂ ਕਿਉਂ ਸਿਫਾਰਸ਼ ਲਾਊਂਗਾ? ਮੈਨੂੰ ਤਾਂ ਮਰਨ ਵਰਗਾ ਕਰਿਆ ਪਿਆ
ਸਾਨੂੰ ਤਾਂ ਉਹੀ ਗੱਲ ਮੰਗਣ ਖਾਣ ਵਾਲੇ
ਤਾਂ ਰੋਡ ਤੇ
ਨੂੰ।
ਕਰਦਾ।
ਕਰਦਾ ਬਾਬਾ ਜੀ ਜਮਾ।
ਸਾਨੂੰ ਤਾਂ ਮੰਗਣ ਖਾਣ ਵਾਲੇ ਕਰਦਾ।
ਮੈਂ ਤਾਂ ਤੁਹਾਨੂੰ ਉਦੋਂ ਵੀ ਦੱਸਿਆ ਸੀ, ਮੈਂ ਤਾਂ
ਕਰੋੜਪਤੀ ਬੰਦਾ ਰੋੜਪਤੀ ਹੋ ਗਿਆ।
ਹੂੰ।
ਤੁਹਾਨੂੰ ਪਤਾ ਹੀ ਆ।
ਠੀਕ ਹੈ? ਹੁਕਮ ਮੇਰੇ ਦਾਦੇ ਦਾ, ਹੁਕਮ ਮੇਰੇ ਖਸਮ ਸਾਈਂ ਦਾ, ਜਿਹੜਾ ਇੱਥੇ ਹਾਜ਼ਰ ਨਾਜ਼ਰ ਇਸ ਟਾਈਮ। ਜਾਂ ਛੋਟੇ ਭਾਈ ਆਹ ਸੰਗਤ ਦੇ ਪੈਰ ਦੇ ਭਾਗ ਆ, ਜਾਂ ਤੁਹਾਡੇ ਦੋਵਾਂ ਭਾਈਆਂ ਦੀ ਰਾਸੀ ਕੱਟੀ ਗਈ ਜਾ।
ਧੰਨਵਾਦ ਬਾਬਾ ਜੀ।
ਤੇ ਦੀਵਾਨ ਲਾਉਂਗਾ ਲਾਉਂਗਾ ਤਿੰਨਾਂ ਮਹੀਨਿਆਂ ਨੂੰ ਲਾਉਂਗਾ, ਉੱਤੇ ਜੇ ਤੇਰੇ ਕੋਲ ਦੋ ਲੱਖ ਰੁਪਇਆ ਪਿਆ ਹੋਇਆ, ਉਹਦੇ ਪੰਜਾਹ ਹਜ਼ਾਰ ਲਵਾ ਕੇ ਜਾਊਂਗਾ।
ਠੀਕ ਹੈ ਬਾਬਾ ਜੀ।
ਹਾਂ, ਲੈ ਵੀਹ ਹਜ਼ਾਰ ਰੁਪਏ ਛੁੱਟੇ ਦਵਾਂ ਕਰਕੇ।
ਲਾਵਾਂਗੇ, ਲਾਵਾਂਗੇ, ਇੰਨੀ ਸੰਗਤ
ਠੀਕ ਆ ਬਾਬਾ ਜੀ।
ਠੀਕ ਹੈ?
ਸੁਣਦੀ ਹੈ ਜੀ, ਲਾਵਾਂਗੇ।
ਆਹ ਦੇਖੋ ਮੋਰ ਖੁਸ਼ ਰਾ।
ਉਹ ਇਲਮ ਬਗਾਨੀ ਐ ਸਾਧ ਦਾ, ਇਲਮ ਬਗਾਨੀ ਐ।
ਆਇ ਬਗਾਨੀ ਐ ਸਾਧ ਦਾ ਇਲਮ ਬਗਾਨੀ ਐ।
ਉਹ ਇਲਮ ਬਗਾਨੀ ਐ ਸਾਧ ਦਾ, ਇਲਮ ਬਗਾਨੀ ਐ।
ਆਇ ਇਲਮ ਬਗਾਨੀ ਐ ਸਾਧ ਦਾ ਇਲਮ ਬਗਾਨੀ ਐ।
ਜਾ ਸਾਰਾ ਯਾਦ ਕਰੇਗਾ ਵੀ ਕੋਈ ਭਰਾ ਆਇਆ ਸੀਗਾ ਮੇਰਾ ਤੇ ਘਰੇ ਨੱਚ ਕੇ ਗਿਆ ਸੀਗਾ।
ਧੰਨਵਾਦ
ਚੌਵੀ ਘੰਟੇ ਬਾਅਦ ਤੇਰਾ ਗੇੜਾ ਸਿੱਧਾ, ਪੰਦਰਾਂ ਦਿਨ ਲੱਗੇ ਮੁੜਨਗੇ ਤੇ ਦੋ ਮਹੀਨਿਆਂ ਦੇ ਵਿੱਚ ਉਸੇ ਪੌੜੀ ਤੇ ਹੋਏਗਾ।
ਧੰਨਵਾਦ ਜੀ।
ਪਰ ਸਵਾ ਦੋ ਮਹੀਨੇ ਘਰੇ ਦਾਰੂ ਪਿਆਲਾ ਨਹੀਂ ਆਉਣਾ ਚਾਹੀਦਾ,
ਨਹੀਂ ਜੀ, ਠੀਕ ਹੈ।
ਠੀਕ ਹੈ ਜੀ।
ਠੀਕ ਹੈ? ਤੇ ਜਿੱਥੇ ਮਰਜ਼ੀ ਪੈ ਜੀ ਜਾ ਕੇ ਇਹ
ਮੈਂ ਤਾਂ ਤੁਹਾਨੂੰ ਆਇਆ ਨੂੰ ਕਿਹਾ ਸੀ, ਮੈਂ ਕਿਹਾ ਛਿੱਤਰ ਮਾਰ ਕੇ ਕੱਢੋ ਜੀ ਇਹਨਾਂ ਦੇ।
ਛਿੱਤਰ ਸੁੱਤਰ ਕੁਛ ਨਹੀਂ ਕੰਮ ਵੇਖੀ ਲੈਂਦਾ ਤਾਂ ਮੈਂ ਅੱਜ ਹੀ ਕੰਮ ਲਾਉਂਗਾ ਤੇਰੇ ਬਥੇਰਾ ਵੱਡਾ ਕੰਮ ਲੈਣਾ ਮੈਨੂੰ ਤੋਂ ਨਾ ਸੌਵਾਂ ਨਾ ਸੌਂ ਦੇਵਾਂ ਉਹਨਾਂ ਨੂੰ,
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ?
ਆ ਛੋਟੇ ਭਰਾ ਨੇ ਨਿਗਾਹ ਮਾਰ ਲਓ ਜੇ ਮਾੜੀ ਜਿਹੀ। ਕਹਿੰਦਾ ਆਇਆ ਗਾਂਹ ਹੋ ਜਾ, ਕਹਿੰਦਾ ਮੇਰਾ ਵੀ ਕਿਤੇ ਕੰਮ ਧੰਦਾ ਬਣੂਗਾ।
ਕਰਦੇ ਗੱਲ। ਹਾਂਜੀ
ਕੰਮ ਧੰਦੇ ਬਾਰੇ ਪੁੱਛਦਾ ਤਾਂ।
ਬੋਲੋ ਜੀ।
ਬੋਲ।
ਬੋਲ।
ਹੈਂ
ਹੂੰ ਹੂੰ।
ਬਹੁਤ ਯਾਰ ਪੁੱਛ ਗਏ ਫਿਰ।
ਨਾ ਕੋਈ ਇੱਥੇ ਮਿੱਤਰ ਬੇਲੀ, ਨਾ ਕੋਈ ਇੱਥੇ ਮਿੱਤਰ ਬੇਲੀ, ਨਾ ਕੋਈ ਰਿਸ਼ਤੇਦਾਰੀ, ਉਹ ਦੁਨੀਆ ਪੈਸੇ ਦੀ, ਪੈਸੇ ਦੀ ਮੇਰੇ ਯਾਰੀ, ਉਹ ਦੁਨੀਆ ਪੈਸੇ ਦੀ, ਪੈਸੇ ਦੀ ਮੇਰੇ ਯਾਰੀ, ਉਹ ਦੁਨੀਆ ਪੈਸੇ ਦੀ, ਪੈਸੇ ਦੀ ਮੇਰੇ ਯਾਰੀ, ਉਹ ਦੁਨੀਆ ਪੈਸੇ ਦੀ। ਯਾਰ ਯਾਰਾਂ ਨਾਲ ਹੱਸਦੇ ਫਿਰਦੇ, ਯਾਰ ਯਾਰਾਂ ਨਾਲ ਗੁੱਸੇ।
ਛੋਟੇ ਭਾਈ ਨੌਕਰੀ ਜਾਊਗੀ ਮਿਲ ਤੇ ਇਹਦੀ ਤਰੀਕ ਅਗਲੇ ਦੀਵਾਨ ਤੇ ਮਿਲੂਗੀ।
ਠੀਕ ਹੈ ਜੀ।
ਦੋ ਤਿੰਨ ਮਹੀਨੇ ਕੋਈ ਫਾਇਦਾ ਨਹੀਂ।
ਠੀਕ ਹੈ ਜੀ।
ਅਗਲੇ ਦੀਵਾਨ ਤੋਂ ਤਰੀਕ ਦੇ ਕੇ ਜਾਊਂਗਾ ਬਾਬੇ ਤੋਂ ਪੁੱਛ ਕੇ, ਮੇਰੇ ਬਾਬੇ ਕੁਰੜੀਏ ਤੋਂ, ਤੇ ਜਿੱਦੇ ਨੌਕਰੀ ਦਾ ਛੱਤਰਾ ਲਾਉਂਗਾ ਤੇ
ਠੀਕ ਆ ਬਾਬਾ ਜੀ।
ਠੀਕ ਹੈ ਜੀ।
ਤੇ ਤਰੀਕ ਦੇਊਂਗਾ ਇੱਕੀ, ਜਿਵੇਂ ਅੱਜ ਪਚਵੰਜਾ ਦਿੱਤੀ ਹੈ। ਹਾਂ ਕਹਿ ਓਏ।
ਓ ਯਾਰ ਯਾਰਾਂ ਨਾਲ ਹੱਸਦੇ ਫਿਰਦੇ, ਯਾਰ ਯਾਰਾਂ ਨਾਲ ਗੁੱਸੇ।
ਯਾਰ ਯਾਰਾਂ ਨਾਲ ਪੈਸਾ ਕਮਾਉਂਦੇ, ਉਹ ਤਾਂ ਬਣਦੇ ਭੁੱਖੇ।
ਛਤਰੇ ਦੋ ਹੋ ਗਏ।
ਦੇ ਦਿਆਂਗੇ ਜੀ, ਕੋਈ ਗੱਲ ਨਹੀਂ।
ਤੂੰ ਕਹਦੇ ਨਾ ਵਹੁਟੀ ਵੀ ਨੌਕਰੀ ਵਾਲੀ ਹੈ।
ਦੱਸੋ ਜੀ। ਠੀਕ ਹੈ ਬਾਬਾ ਜੀ।
ਗਰੰਟੀ ਹੈ ਇਹ।
ਠੀਕ ਹੈ।
ਅੰਮ੍ਰਿਤ ਵੇਲਾ ਹੋ ਗਿਆ, ਜੀਵ ਕਾਲੀ ਕਾਲੀ ਤੋਂ ਬਾਅਦ ਕੰਮ ਕਰਦੀ ਹੈ। ਤੇ ਤੇਰਾ ਛਤਰਾ ਵੀ ਉਹਦੇ ਜਿੱਦੇ ਵਹੁਟੀ ਨੌਕਰੀ ਵਾਲੀ ਆ ਗਈ, ਦੋਨੋਂ ਇਕੱਠੇ ਰਹੂੰਗਾ, ਇਹਦਾ ਵਾਅਦਾ ਤੇਰਾ।
ਠੀਕ ਹੈ।
ਠੀਕ ਹੈ ਬਾਬਾ ਜੀ।
ਫੇਰ ਨਾ ਮੁੱਕਰ ਜੀ ਮੇਰਾ ਵੀਰ ਬਣ ਕੇ।
ਨਹੀਂ ਮੁੱਕਰਦੇ।
ਨਹੀਂ ਨਹੀਂ।
ਹੈਂ?
ਮੁੱਕਣ ਬੰਦਾ ਹੀ ਨਹੀਂ।
ਤੇਰੀ ਨੌਕਰੀ ਪਹਿਲਾਂ, ਜਿੱਦੇ ਬਹੂ ਮਿਲ ਗਈ ਨੌਕਰੀ ਵਾਲੀ, ਦੋਵੇਂ ਛਤਰੇ ਉੱਤੇ ਲਵਾਂਗਾ। ਜ਼ਿੰਮੇਵਾਰ ਤੂੰ ਆ, ਮੈਂ ਜ਼ਿੰਮੇਵਾਰ ਨਹੀਂ।
ਠੀਕ ਹੈ।
ਠੀਕ ਹੈ ਜੀ।
ਠੀਕ ਹੈ, ਮਨਜ਼ੂਰ ਹੈ?
ਠੀਕ।
ਤਾਂ ਜਿਹਦੇ ਅਗਲਾ ਦੀਵਾਨ ਹੋਇਆ ਉਹਦੇ ਮੋਹਰ ਲਾ ਕੇ ਜਾਊਂਗਾ ਤੇਰੇ ਪਿੰਡ 'ਚ, ਭਾਵੇਂ ਮੇਰਾ ਪਰਸੋਂ ਦੀਵਾਨ ਲੱਗ ਜਾ, ਪਰਸੋਂ ਤੇਰੇ ਟਾਈਮ ਦੇ ਤੈਨੂੰ।
ਮਨਜ਼ੂਰ ਹੈ।
ਠੀਕ ਹੈ ਜੀ।
ਨੌਕਰੀ ਬਾਬਾ ਤੋਂ ਲੈ ਲੂੰਗਾ, ਮੇਰਾ ਜ਼ੋਰ ਹੈਗਾ। ਹੁਣ ਫਾਈਲ ਝਾਈ ਨਹੀਂ ਮੈਨੂੰ, ਮੈਂ ਅਲਮਾਰੀ 'ਚ ਹੱਥ ਮਾਰਿਆ, ਐਵੇਂ ਗੱਪ ਮਾਰਨ ਦਾ ਫਾਇਦਾ ਨਹੀਂ।
ਠੀਕ ਹੈ ਜੀ।
ਤੇ ਤੇਰੇ ਪਿੰਡ 'ਚ ਆਪਾਂ ਤਲੀ ਦੇ ਸਹੁਰੇ ਜਮਾਈ ਵੀ ਆ ਪਹਿਲਾਂ।
ਹਾਂਜੀ।
ਪਤਾ ਹੀ ਹੈ।
ਆ ਗਈ ਸਮਝ ਗੱਲ? ਕਰਨਾ ਮੇਰੇ ਬਾਪੂ ਨੇ, ਕਰਨਾ ਮੇਰੇ ਬਾਪੂ ਨੇ, ਕਰਨਾ ਮੇਰੇ ਖਸਮ ਸਾਈਂ ਨੇ। ਠੀਕ ਹੈ? ਜਾਂ ਦੂਜਾ ਬਚਨ ਫੇਰ, ਇੰਨੀ ਸੰਗਤ ਦੇ ਪੈਰ ਦਾ ਭਾਗ ਥੋੜੀ ਜਿਹੀ ਰਾਸੀ ਕੱਟੀ ਗਈ, ਸੁਣਿਓ।
ਠੀਕ ਹੈ।
ਮਸਤ ਹੋ ਕੇ ਸੌਂਦੇ ਜਿੱਥੇ ਮਰਜੀ, ਤੁਹਾਡੇ ਘਰੇ ਚਿੜੀ ਵੀ ਪੁੱਛ ਕੇ ਵੜੂਗੀ ਮੈਨੂੰ, ਇਸ ਘਰੇ ਵੜ ਜਾਵਾਂਗਾ ਨਾਲ ਪਹਿਲਾਂ ਹੀ ਉਹਦੇ ਲਾ ਕੇ ਜਾਊਂਗਾ, ਲਾ ਕੇ ਜਾਊਂਗਾ, ਨਹੀਂ ਲਾਤਾ।
ਠੀਕ।
ਠੀਕ ਹੈ ਜੀ।
ਆ ਗਈ ਸਮਝ ਗੱਲ? ਪੌਣ ਬਾਰਾਂ ਪੱਚੀ, ਕੱਲ ਤੋਂ ਦਿਨ ਸਿੱਧੇ ਤਿੰਨ ਵਜੇ ਨੂੰ ਕੱਲ ਨੂੰ ਇੱਕ ਵਧਾਈ, ਪੰਦਰਾਂ ਦਿਨਾਂ ਨੂੰ ਤੁਹਾਡੇ ਲੱਗੇ ਪੈਸੇ ਵਾਪਸ, ਤੇ ਦੋ ਮਹੀਨਿਆਂ ਨੂੰ ਅਲਮਾਰੀ 'ਚ ਦੋ ਲੱਖ ਰੁਪਈਆ, ਤੇ ਤੀਜੇ ਮਹੀਨੇ ਮੇਰਾ ਦੀਵਾਨ।
ਠੀਕ ਹੈ ਜੀ।
ਠੀਕ ਹੈ ਬਾਬਾ ਜੀ।
ਨੋਟ ਕਰ ਲੈ ਟਾਈਮ ਹੁਣ।
ਠੀਕ ਹੈ। ਅਸੀਂ ਤਾਂ ਤੁਹਾਡੇ ਸਿਰ ਤੇ ਡੋਰੀਆਂ ਛੱਡੀਆਂ।
ਠੀਕ ਹੈ। ਆ ਬੈਠਾ ਥੱਲੇ ਚਿੱਟੇ ਕੱਪੜੇ ਵਾਲਾ, ਜਿਹਦੇ ਸਿਰ ਤੇ ਮੈਂ ਉੜਦਾ।
ਹਾਂ। ਠੀਕ ਹੈ।
ਬਾਂਦਰ ਕਿੱਲੀ ਨਾਲ ਵੱਜਾ ਹੋਵੇ ਨਾ ਤੇ ਵਿਸ਼ਾਲ ਛੋਟੀ ਨਹੀਂ ਮਾਰਦਾ ਆ ਕੇ ਹੈ, ਲੱਟਰ ਦੇ ਹਰੇਕ ਠੋਡਾ ਮਾਰਦਾ।
ਹਾਂਜੀ। ਠੀਕ ਹੈ।
ਹਾਂ, ਵੱਜੋ ਓਏ।
ਯਾਰ ਯਾਰਾਂ ਨਾਲ ਹੱਸਦੇ ਫਿਰਦੇ, ਯਾਰ ਯਾਰਾਂ ਨਾਲ ਗੁੱਸੇ।
ਯਾਰ ਯਾਰ ਹੱਸਦੇ ਫਿਰਦੇ, ਯਾਰ ਯਾਰਾਂ ਨਾਲ ਗੁੱਸੇ।
ਯਾਰ ਯਾਰਾਂ ਨਾਲ ਹੱਸਦੇ ਫਿਰਦੇ, ਯਾਰ ਯਾਰਾਂ ਨਾਲ ਗੁੱਸੇ।
ਆ ਯਾਰ ਯਾਰਾਂ ਨਾਲ ਹੱਸਦੇ ਫਿਰਦੇ। ਜੋ ਇਹਨਾਂ ਬਚਨਾਂ ਸੁਣਿਓ, ਤਰ ਤਰ ਬੋਲੋਗੇ, ਮੇਰਾ ਪੀਰ ਸਖੀ ਗੁਰੂ ਨਾਨਕ ਦੇਵ ਤੁਹਾਡੇ ਘਰ ਕਿਰਪਾ ਬਰਕਤ ਬਖਸ਼ੂਗਾ। ਟੇਕ ਕੇ ਮੱਥਾ ਸੱਚਖੰਡ ਤੇ ਬਜੋ ਜੋ ਮਰਜੀ
ਵਜਾਈ ਬਈ ਮੜਾ ਇੱਕ।
ਵੱਜੋ। ਉਹਦਾ ਟਪਾ ਦਿਖਾ ਮੋੜ ਕੇ ਲਾਉਣਾ ਪੈਣਗੀਆਂ ਫਿਰ ਤੁਰੀ ਵੇਖ ਲਾ। ਉਹਦਾ ਮੇਰੇ ਖਜ਼ਾਨੇ ਗਈਆਂ।
ਠੀਕ ਹੈ ਜੀ।
ਹੈਂ?
ਠੀਕ ਹੈ ਜੀ।
ਤੇ ਜੇ ਕਹਿਣਾ ਤੇ ਇੱਕ ਦਿਨ ਪਏ ਨੂੰ ਵਿਖਾ ਦੇਣਾ ਫਿਰ ਤੇਰੀ।
ਨਹੀਂ ਨਹੀਂ।
ਫਿਰ ਛੱਡ ਪਰੇ।
ਠੀਕ ਹੈ ਜੀ।
ਫਿਰ ਤਾਂ ਮੇਰੇ ਖਜ਼ਾਨੇ 'ਚ ਗਈਆਂ, ਕਦੇ ਮੈਨੂੰ ਖਿੱਚਣਾ ਪੈਣਗੀਆਂ ਫਿਰ।
ਚਲੋ ਕੋਈ ਗੱਲ ਨਹੀਂ।
ਹੈਂ?
ਠੀਕ ਹੈ ਜੀ।
ਇਹਨਾਂ ਦੱਸ ਦੇਣਾ ਦੋ ਬੰਦੇ ਸੀ, ਇੱਕ ਜਨਾਨੀ ਸੀ।
ਹਾਂ।
ਹੈਂ?
ਹਾਂ।
ਹਾਂ, ਠੀਕ ਹੈ।
ਠੀਕ ਹੈ ਜੀ।
ਉਹਦਾ ਗਈਆਂ ਕਦੋਂ ਦੀਆਂ, ਉਹਨਾਂ ਦਾ ਹਿਸਾਬ ਹੋਈ ਜਾਂਦਾ ਗਾ ਹੁਣ।
ਠੀਕ ਹੈ।
ਹੈਂ? ਉਹਦਾ ਬੰਗਾਲ 'ਚ ਬਦਾਂ ਦੇ ਇੱਜੜ 'ਚ ਮੇਰਾ ਬਾਪੂ ਹਿਸਾਬ ਕਰੀ ਜਾਂਦਾ ਕੁੜੀ ਉਹਨਾਂ ਦਾ, ਬਦਾਂ ਦੇ ਕਰੀ ਖੜਾ ਉਹਨਾਂ ਨੂੰ। ਬਾਅਦ ਪਤਾ ਕੀ ਹੁੰਦੇ ਆ? ਸੂਰ ਉਹਨਾਂ 'ਚ ਬੰਨੇ ਪਏ ਆ ਉਹਦਾ। ਮੈਨੂੰ ਨਹੀਂ ਪਤਾ, ਜੋ ਮੈਨੂੰ ਗੱਲ ਸੀ ਮੈਨੂੰ ਨਹੀਂ ਪਤਾ ਕੁੜੀ ਦਾ ਉਹਨਾਂ ਕੀ ਲਿਆ।
ਇਹ ਜਿਹੜੀ ਜਨਾਨੀ ਤੁਸੀਂ ਦੱਸਦੇ ਨਾ, ਇਹ ਤਾਂ ਛੇ ਸਾਲ ਵਾਂਗੂ ਹੀ ਹੋ ਗਏ। ਸ਼ਰੇਆਮ ਹੀ ਮੈਨੂੰ ਦੀਂਦੀ ਆ, ਸ਼ਰੇਆਮ ਹੀ ਨਾਲ ਬੈਠ ਤੇ ਬਹਿ ਜਾਂਦੀ ਸੀ ਆ ਕੇ।
ਮੇਰੇ ਨਾਲ ਬਹੁਤ ਤਿੰਨ ਵਾਰੀ ਪਈ, ਤੇਰੇ ਨਾਲ ਕਰੀ ਨਹੀਂ ਪੈਂਦੀ ਇੱਥੋਂ ਬਾਅਦ।
ਠੀਕ ਹੈ ਜੀ। ਮੈਂ ਤਾਂ ਪਾਉਣੀ ਵੀ ਨਹੀਂ ਹੋਣਾ।
ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਆਪੇ ਨਾਲ ਮਸਤ ਆ ਗਈ ਸਮਝ ਗੱਲ?
ਠੀਕ ਹੈ।
ਤੂੰ ਟੈਨਸ਼ਨ ਚੱਕ ਦੇ।
ਠੀਕ ਹੈ।
ਹੈਂ? ਬਾਬਾ ਕਿਰਪਾ ਕਰੂਗਾ।
ਠੀਕ ਹੈ ਜੀ।
ਹੈਂ? ਸਾਰੇ ਅਰਦਾਸ ਕਰੋ ਭਾਈ, ਬਾਬਾ ਨੂੰ ਮੁੰਡਾ ਦੇ ਦੇਵੇ, ਸੰਗਤ ਦੀ ਅਰਦਾਸ ਵੱਡੀ ਹੁੰਦੀ ਹੈ। ਹੈਂ? ਫਿਰ ਮੇਚਾ ਦੇ ਦਾਂਗੇ ਪੈਰ ਦੇ ਮੁੱਠੇ ਦਾ ਇਹਨੂੰ।
ਹਾਂ, ਕੋਈ ਗੱਲ ਨਹੀਂ।
ਹੈਂ?
ਹਾਂ।
ਕਿ ਨਹੀਂ? ਹਾਂ, ਟੇਕ ਕੇ ਸਾਰੇ ਮੱਥਾ ਲਾ ਜਾਓ।
ਠੀਕ ਹੈ।
ਚਲੋ ਕਰਾਓ ਸਾਮੀ ਫਿਰ ਓਏ।
ਬੋਲੇ ਚਾਹੇ ਰਾਮ ਬੋਲਦੇ, ਸੁਬਹ ਬੋਲਦੇ ਚਾਹੇ ਸ਼ਾਮ ਬੋਲਦੇ, ਪਹਿਲਾਂ ਮੇਰੇ ਪੀਰ ਨੂੰ ਸਲਾਮ ਬੋਲਦੇ, ਉਹ ਪਹਿਲਾਂ ਮੇਰੇ ਪੀਰ ਨੂੰ ਸਲਾਮ ਬੋਲਦੇ, ਉਹ ਅੱਲਾ ਬੋਲਦੇ ਚਾਹੇ ਰਾਮ ਬੋਲਦੇ, ਪਹਿਲਾਂ ਮੇਰੇ ਬਾਬੇ ਨੂੰ ਸਲਾਮ ਬੋਲਦੇ, ਹੋਣ ਲੱਗੀਆਂ ਜੀ ਮੇਰੇ ਬਾਬੇ ਨੂੰ ਸਲਾਮ, ਹੋਣ ਲੱਗੀਆਂ ਜੀ ਮੇਰੇ ਪੀਰਾਂ ਨੂੰ ਸਲਾਮ।
ਬੋਲੀਏ ਸੱਚੇ ਦਰਬਾਰ ਕੀ।